ਦੇ ਮੀਡੀਆ ਸਾਥੀਆਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਬਸ ਮੈਂ ਤੁਹਾਨੂੰ ਇਹ ਕਹਿਣੀ ਚਾਹੁੰਦਾ ਕਿ ਮੈਂ 13 ਦੇ ਵਿੱਚ, 2013 ਚ ਅਮਰੀਕਾ ਦੀ ਆਪਣੀ ਸਿਟੀਜ਼ਨਸ਼ਿਪ ਛੱਡ ਕੇ ਮੈਂ ਪੰਜਾਬ ਦੇ ਵਾਸਤੇ, ਮਤਲਬ ਜਿਹੜਾ ਪੰਜਾਬ ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ 'ਚ ਛੱਡ ਕੇ ਮੈਂ ਵਾਪਸ ਆਇਆ। ਔਰ ਮੈਂ ਜਦੋਂ ਦਾ ਆਇਆ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਕਰੀਬ 26 ਦਸੰਬਰ 2015 'ਚ ਸ਼ਾਮਲ ਹੋਇਆ ਸੀਗਾ। ਔਰ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ। 24 ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਹਾ। ਤੁਹਾਡੇ ਚੋਂ ਬਹੁਤ ਸਾਰੇ ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ। ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮਹਿਕਮੇ ਘਟ ਗਏ ਜੀ, ਵੱਧ ਗਏ ਜੀ, ਕੀ ਹੋਇਆ ਜੀ? ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ। ਮੈਂ ਜਦੋਂ ਆਇਆ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ। ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਵਫਾਦਾਰ ਸਿਪਾਹੀ ਹਾਂ ਆਪਣੀ ਪਾਰਟੀ ਦਾ, ਆਪਣੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ ਜੀ ਦਾ। ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ। ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ, ਧੰਨਵਾਦ ਵੀ ਉਹਨਾਂ ਦਾ ਕਿ ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ, ਉਹਨਾਂ ਲਈ ਮੈਂ ਸਦਾ ਹੀ ਰਿਣੀ ਰਹੂੰਗਾ। ਔਰ ਮੈਂ ਜਦੋਂ ਮੈਨੂੰ ਪਹਿਲਾਂ ਮਹਿਕਮੇ ਦਿੱਤੇ ਸੀਗੇ, ਮੈਂ ਉਦੋਂ ਜਦੋਂ ਮੇਰੇ ਕੋਲ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ, ਮੈਂ 11,000 ਏਕੜ ਜ਼ਮੀਨ ਜਿਹੜੀ ਉਹ ਪੰਜਾਬ ਨੂੰ ਛੁਡਾ ਕੇ ਦਿੱਤੀ। ਮੈਂ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦਾ ਪਹਿਲਾ ਪੋਲੀਟੀਕਲ ਲੀਡਰ ਹਾਂ ਜਿਹਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਮੱਲੀ 11,000 ਏਕੜ ਜ਼ਮੀਨ ਜਿਹੜੀ ਹੈ ਉਹ ਛੁਡਵਾਈ। ਔਰ ਉਹਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ 2700 ਕਰੋੜ ਦੇ ਕਰੀਬ ਸੀਗੀ। ਔਰ ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ NRI department ਦੇ ਉੱਤੇ ਲਾਈ, ਕਿਉਂਕਿ ਮੈਂ NRI ਸੀਗਾ। ਔਰ ਮੈਂ ਪਿਛਲੇ 2 ਸਾਲਾਂ ਦੇ ਵਿੱਚ ਕਰੀਬ ਕੋਈ 4000 NRI ਦਾ ਕੇਸ ਜਿਹੜਾ ਉਹ ਮੈਂ ਹੱਲ ਕੀਤਾ। ਪਹਿਲਾਂ 9 NRI ਮਿਲਨੀਸ ਉਸ ਤਰ੍ਹਾਂ ਕਰਾਈਆਂ, ਫਿਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲਨੀਸ, ਜਿਹਦੇ 'ਚ ਲੋਕਾਂ ਨੇ, ਬਾਹਰ ਬੈਠੇ NRI ਨੇ ਆਪਣੇ ਕੇਸ ਦੱਸੇ, ਉਹਨਾਂ ਦਾ ਮੈਂ ਹੱਲ ਕੀਤਾ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਪੰਜਾਬ ਵਾਸਤੇ ਆਇਆ ਸੀਗਾ, ਪੰਜਾਬ ਵਾਸਤੇ ਮੇਰੀ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ। ਮੈਂ ਪੰਜਾਬ ਲਈ, ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਹੈ, ਉਹਨਾਂ ਦੇ ਖਿਲਾਫ ਜਿਹੜੀ ਮੇਰੀ ਜੰਗ ਆ, ਡਰੱਗ ਡੀਲਰਾਂ ਦੇ ਖਿਲਾਫ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ, ਉਹ ਮੇਰੀ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ। ਮੈਂ ਆਪਣੀ ਪਾਰਟੀ 'ਚ ਜਿੱਦਾਂ ਪਿਛਲੇ 10 ਸਾਲ ਤੋਂ ਕੰਮ ਕੀਤਾ, ਉਸੇ ਤਰ੍ਹਾਂ ਹੀ ਜਿੰਨੇ ਚਿਰ ਤੱਕ ਮੇਰਾ ਆਖਰੀ ਦਮ ਹੈ, ਜਿੰਨਾ ਚਿਰ ਤੱਕ ਮੇਰਾ ਆਖਰੀ ਸਾਹ ਹੈ, ਓਨਾ ਚਿਰ ਤੱਕ ਮੈਂ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠੇ ਆ, ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ, ਲੜਾਈ ਜਿਹੜੀ ਆ, ਮੈਂ ਜਾਰੀ ਰੱਖੂੰਗਾ। ਪੰਜਾਬ ਲਈ ਲੜਦਾ ਰਹੂੰਗਾ। ਜੋ ਵੀ ਪੰਜਾਬ ਲਈ ਆਵਾਜ਼ ਬੁਲੰਦ ਕਰਨੀ ਪਈ, ਉਹ ਮੈਂ ਕਰਦਾ ਰਹੂੰਗਾ। ਸੋ ਮੈਂ ਆਪਣੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ 3.5 ਸਾਲ ਮੌਕਾ ਦਿੱਤਾ ਔਰ ਮੈਂ ਮਿਹਨਤ ਕਰਕੇ, ਜਿੰਨੇ ਜੋਗਾ ਮੈਂ ਸੀਗਾ, ਮੈਂ ਮਿਹਨਤ ਕਰਕੇ ਆਪਣੇ ਕੰਮ ਦੀ ਜਿਹੜੀ ਪੂਰੀ, ਆਪਣੇ ਕੰਮ ਦੇ ਨਾਲ ਇਨਸਾਫ ਕੀਤਾ। ਜੋ ਵੀ ਕੰਮ ਸਰਕਾਰ ਨੇ ਦਿੱਤਾ, ਉਸ ਕੰਮ ਨੂੰ ਮੈਂ ਲਗਾਤਾਰ ਕਰਦਾ ਰਿਹਾ। ਮੇਰਾ ਹਲਕਾ ਅਜਨਾਲਾ ਹੈ। ਅਜਨਾਲੇ ਦੇ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਚੁਣਿਆ। ਉਸ ਹਲਕੇ ਲਈ ਮੇਰੀ ਆਪਣੀ ਜਿੰਦ ਜਾਨ, ਮੇਰੇ ਪਰਿਵਾਰ ਦੀ, ਮੇਰੀ ਆਪਣੀ ਜਿੰਦ ਜਾਨ ਜਿਹੜੀ ਹੈ, ਉਹਦੇ ਵਿਕਾਸ ਲਈ ਮੈਂ ਰਾਤ ਦਿਨ ਇੱਕ ਕੀਤਾ ਹੋਇਆ, ਇੱਕ ਕਰਕੇ ਰੱਖੂੰਗਾ ਔਰ ਮੈਂ ਆਪਣੇ ਹਲਕੇ ਨੂੰ ਪੰਜਾਬ ਦਾ ਨੰਬਰ 1 ਹਲਕਾ ਜਿਹੜਾ ਉਹ ਬਣਾਉਂਗਾ। ਵਿਕਾਸ ਦੇ ਪੱਖੋਂ ਕੋਈ ਵੀ ਜਿਹੜੀ ਘਾਟ ਵਾਧ ਨਾ ਰਹਿ ਜੇ। ਅਜਨਾਲੇ ਵਿੱਚ ਅਗਲੇ 1.5 ਸਾਲ ਜਿਹੜਾ ਬਾਕੀ ਸਮਾਂ ਹੈ, ਅਜਨਾਲੇ ਵਿੱਚ ਬੈਠ ਕੇ ਅਜਨਾਲੇ ਦੀ ਲੋਕਾਂ ਦੀ ਜਿਹੜੀ ਸੇਵਾ ਕਰੂੰਗਾ। ਜਿੱਥੇ ਵੀ ਕਿਤੇ ਪਾਰਟੀ ਨੂੰ ਫਿਰ ਵੀ ਕਿਤੇ ਜਦੋਂ ਵੀ ਕਿਤੇ ਲੋੜ ਪਊਗੀ, ਪਾਰਟੀ ਜਦੋਂ ਵੀ ਪਾਰਟੀ 'ਚ ਕਿਤੇ ਵੀ ਕੋਈ ਡਿਊਟੀ ਲਾਊਗੀ ਤੇ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਤਨਦੇਹੀ ਦੇ ਨਾਲ ਜਿਹੜੀ ਨਿਭਾਵਾਂਗਾ। ਬਸ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਸੀਗਾ ਕਿ ਮੈਂ ਤੁਹਾਡੇ ਥਰੂ ਪੂਰੇ ਦੁਨੀਆ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਤੁਹਾਡਾ ਪੁੱਤਰ, ਤੁਹਾਡਾ ਭਰਾ ਪੰਜਾਬ ਨੂੰ ਕਦੀ ਪਿੱਠ ਨਹੀਂ ਦਊਗਾ। ਮੈਂ ਪੰਜਾਬ ਦਾ ਜੰਮਿਆ, ਮੈਂ ਪੰਜਾਬ ਦੇ ਪ੍ਰਸਿੱਧ ਕਿੱਸਾਕਾਰ ਹਾਸ਼ਮ ਸ਼ਾਹ ਦੇ ਪਿੰਡ 'ਚ ਜੰਮਿਆ। ਮੈਂ ਆਪਣੀ ਹਿੰਮਤ ਜਿਹੜੀ ਹੈ, ਹਾਸ਼ਮ, ਫਤਿਹ, ਨਸੀਬ ਤਿੰਨਾਂ ਨੂੰ ਜਿਨ੍ਹਾਂ ਹਿੰਮਤ ਨੂੰ ਯਾਰ ਬਣਾਇਆ, ਮੈਂ ਆਪਣੀ ਹਿੰਮਤ ਆਖਰੀ ਦਮ ਤੱਕ ਪੰਜਾਬ ਲਈ ਲਾਉਂਦਾ ਰਹੂੰਗਾ, ਆਪਣੇ ਹਲਕੇ ਲਈ ਲਾਉਂਦਾ ਰਹੂੰਗਾ। ਪੰਜਾਬ ਨੂੰ ਕੋਈ ਤੱਤੀ ਵਾ ਨਾ ਲੱਗੇ, ਇਹਦੇ ਲਈ ਮੈਂ ਆਪਣੀ ਜੰਗ ਜਿਹੜੀ ਹੈ ਉਹ ਜਾਰੀ ਰੱਖੂੰਗਾ। ਬਸ ਮੈਂ ਤੁਹਾਨੂੰ ਇੰਨੀ ਗੱਲ ਹੀ ਕਹਿਣੀ ਚਾਹੁੰਦਾ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਸਵਾਲ ਜ਼ਿਹਨ ਦੇ ਵਿੱਚ ਸਭ ਦੇ ਹੈ ਕਿ ਆਖਿਰ ਕਾਰਨ ਕੀ ਰਹੇ, ਤੁਹਾਡੀ ਕਾਰਗੁਜ਼ਾਰੀ ਜਾਂ ਕੋਈ ਪੋਲੀਟੀਕਲ ਕਾਰਨ, ਹੋਇਆ ਕੀ ਐਸਾ ਕਿ ਇੱਕ ਹੌਲੀ ਹੌਲੀ ਕਰਕੇ ਪਹਿਲਾਂ ਤੁਹਾਡਾ ਮਹਿਕਮਾ ਗਿਆ ਸੀ, ਫਿਰ ਮਹਿਕਮਾ ਹੈ ਹੀ ਨਹੀਂ ਸੀ, ਹੁਣ NRI ਮਹਿਕਮਾ ਵੀ ਵਾਪਸ ਲੈ ਕੇ ਅਸਤੀਫਾ।
ਨਹੀਂ, ਕੋਈ ਗੱਲ ਨਹੀਂ। ਦੇਖੋ, 92, 95, ਹੁਣ ਤਾਂ 96 MLA ਆ, ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ, ਜਿੱਦਾਂ ਅੱਜ ਸੰਜੀਵ ਜੀ ਨੂੰ ਮਿਲਿਆ। 3.5 ਸਾਲ ਯਾਰ ਮੌਕਾ ਮਿਲ ਗਿਆ, ਹੋਰ ਕੀ ਚਾਹੀਦਾ?
ਪਰ ਕਾਰਨ ਕੀ?
ਨਹੀਂ ਜੀ, ਕਾਰਨ ਤੇ ਵੇਖੋ, ਕਾਰਨ ਵੇਖੋ।
ਤੁਸੀਂ ਕਹਿ ਰਹੇ ਹੋ ਕਿ 11,000 ਏਕੜ ਜਗ੍ਹਾ ਤੁਸੀਂ ਵਿਹਲੀ ਕਰਾਈ, 4000 ਮਸਲੇ ਤੁਸੀਂ NRI ਤੁਸੀਂ ਜਿਹੜੇ ਨੇ ਕੀਤੇ ਨੇ, ਸੋਲਵ ਕੀਤੇ ਨੇ, ਪਰ ਫਿਰ ਵੀ ਕੀ ਲੱਗਦਾ ਕਿ ਇਹ ਨਤੀਜਾ ਸਹੀ ਹੈ ਫਿਰ ਉਸ?
ਨਹੀਂ ਨਹੀਂ, ਕੋਈ ਗੱਲ ਨਹੀਂ। ਇਹ ਨਤੀਜਾ ਕਾਹਦਾ? ਪਾਰਟੀ ਹੋਰ ਕਿਤੇ ਡਿਊਟੀ ਲਾਊ, ਫੇਰ ਕਰ ਦਿਆਂਗੇ। ਗੱਲ ਕੀ ਹੋਈ? ਆਪਣੇ ਤੇ ਯਾਰ ਕੰਮ ਵਾਲੇ ਬੰਦੇ।
ਸਵਾਲ ਫਿਰ ਉੱਥੇ ਹੀ ਖੜਾ ਹੈ ਕਿ ਕਾਰਨ ਕੀ ਸਮਝਦੇ ਹੋ?
ਕਾਰਨ ਤੇ ਤੁਸੀਂ ਦੇਖੋ, ਕਾਰਨ ਜਿਹੜਾ ਇਹ ਤਾਂ ਪਾਰਟੀ ਹਾਈ ਕਮਾਂਡ ਨੂੰ ਪਤਾ ਹੋ ਸਕਦਾ, ਪਰ ਮੇਰਾ ਖਿਆਲ ਹੈ ਕਿ ਸੰਜੀਵ ਜੀ ਨੂੰ ਅੱਜ NRI ਮਹਿਕਮਾ ਦਿੱਤਾ, ਉਹ ਮੇਰੇ ਤੋਂ ਵਧੀਆ ਚਲਾਉਣਗੇ ਜੋ ਮੈਨੂੰ ਲੱਗਦਾ। ਔਰ ਮੈਨੂੰ ਲੱਗਦਾ ਕਿ ਪਾਰਟੀ ਦੇ ਸਾਰੇ ਵਰਕਰਾਂ ਨੂੰ ਵਾਰੀ-ਵਾਰੀ ਮੰਤਰੀ ਜਿਹੜਾ ਬਣਾਉਣਾ ਚਾਹੀਦਾ, ਜਿਹੜਾ ਵੀ ਬੰਦਾ ਕੰਮ ਕਰ ਸਕਦਾ, ਉਹਨੂੰ ਮੌਕਾ ਦੇਣਾ ਚਾਹੀਦਾ।
ਤੁਹਾਨੂੰ ਸੰਕੇਤ ਮਿਲ ਗਿਆ ਸੀ ਪਹਿਲਾਂ ਕਿ ਤੁਹਾਡਾ ਮਹਿਕਮਾ ਲਿਆ ਜਾ
ਦੇਖੋ, ਮੈਂ ਤੁਹਾਨੂੰ ਕਈ ਵਾਰ, ਫਿਰ ਮੈਂ ਤੁਹਾਨੂੰ ਦੁਹਰਾਉਂਦਾ ਜੇ, ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂ ਗਾ, ਮੇਰੀ ਲੜਾਈ ਸੈਪਰੇਟ ਹੈ। ਮੈਂ ਪੰਜਾਬ ਲਈ ਲੜਨਾ ਚਾਹੁੰਦਾ, ਪੰਜਾਬ ਲਈ ਮੇਰੀ ਲੜਾਈ ਆ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਸੀਗਾ। ਮੈਂ ਜਿਹੜਾ 10 ਸਾਲ ਕੰਮ ਕੀਤਾ, ਮੈਂ 1 ਘੰਟਾ ਵੀ ਛੁੱਟੀ ਨਹੀਂ ਲਈ। ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ। ਕੋਈ ਗੱਲ ਨਹੀਂ।
ਲੱਗਿਆ, ਕਿਸ ਨੇ ਫੋਨ ਕੀਤਾ ਕਿ
ਨਹੀਂ, ਨਹੀਂ, ਕੋਈ ਨਹੀਂ, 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 ਮੈਨੂੰ ਵੇਖੋ, ਮੈਂ ਤਾਂ ਸਰ ਜੀ ਕਈ ਵਾਰ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬਣਾਓ, ਜਿਹਨੂੰ ਮਰਜ਼ੀ ਬਣਾ ਲਓ, ਕੋਈ ਗੱਲ ਨਹੀਂ, ਮੈਂ ਤਾਂ ਕੰਮ ਕਰਨ ਵਾਲਾ ਨਾ, ਨਾ, ਅੱਜ ਦਿੱਤਾ, ਅੱਜ ਦਿੱਤਾ ਮੈਂ ਅਸਤੀਫਾ।
ਹੁਣ ਅਸਤੀਫਾ ਕਦੋਂ ਮੰਗਿਆ ਗਿਆ? ਨਹੀਂ, ਕਿਹਦਾ ਫੋਨ ਆਇਆ ਕਿ ਅਸਤੀਫਾ?
ਨਹੀਂ, ਨਹੀਂ, ਅਸਤੀਫਾ ਤੇ ਯਾਰ ਮੁੱਖ ਮੰਤਰੀ ਸਾਹਿਬ ਨੂੰ ਹੀ ਦੇਣਾ। ਅਸਤੀਫਾ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ। ਮੈਂ ਤੁਹਾਨੂੰ, ਮੇਰੀ ਗੱਲ ਸੁਣੋ।
ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਮੈਂ ਆਪਣੇ ਵੱਲੋਂ ਦਿੱਤਾ ਯਾਰ, ਮੈਂ ਥੋੜ੍ਹੀ ਕੋਈ ਗੱਲ ਹੈ। ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ, ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ।
ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ
ਹਾਂ, ਹਾਂ, ਬਿਲਕੁਲ। ਔਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ।
ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਬਿਲਕੁਲ, ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ, ਮੈਂ ਕਿਹਾ ਠੀਕ ਹੈ।
ਮੰਤਰੀ ਸਾਹਿਬ, 16 ਵੈਸੇ ਮੰਤਰੀ ਹੈਗੇ ਨੇ ਹੁਣ, ਤਾਂ ਹੁਣ ਸੰਜੀਵ ਅਰੋੜਾ ਬਣ ਵੀ ਗਏ ਨੇ, ਤਾਂ ਵੀ ਕਰੀਬੀ ਮੰਨੇ ਜਾਂਦੇ ਹੋ। ਤੁਹਾਡੀ ਯਾਰੀ ਅੱਜ ਦੀ ਨਹੀਂ, ਸਰਕਾਰ ਦੀ ਨਹੀਂ, ਤੁਹਾਡੀ ਤਾਂ ਬੜੀ ਪੁਰਾਣੀ ਯਾਰੀ ਹੈ। ਕੀ ਇਸੇ ਚੀਜ਼ ਦਾ ਖਾਮਿਆਜ਼ਾ ਤੁਹਾਨੂੰ ਨਹੀਂ?
ਨਹੀਂ, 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 ਮੈਂ ਅਰਵਿੰਦ ਜੀ ਦੇ ਬਹੁਤ ਕਰੀਬੀ ਹਾਂ। ਮੈਂ ਅਰਵਿੰਦ ਜੀ ਦੇ ਕਰਕੇ ਅਮਰੀਕਾ ਛੱਡ ਕੇ ਆਇਆ ਸੀ। ਭਗਵੰਤ ਮਾਨ ਹੋਣੀਂ ਮੇਰੇ ਮਤਲਬ ਜਿਹੜੇ 92 ਦੇ ਦੋਸਤ ਹੈ।
ਜਿੰਨੀ ਮੇਰੀ 92 ਦੇ ਵਿੱਚ ਦੋਸਤੀ ਸੀ, ਓਨੀ ਅੱਜ ਹੈ। ਦੋਸਤੀ ਵਾਲਾ ਕੋਈ ਚੈਪਟਰ ਉਹ ਨਹੀਂ ਹੈ। ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁੱਖ ਮੰਤਰੀ ਨੇ, ਦੇਖੋ, ਮੁੱਖ ਮੰਤਰੀ ਸਾਹਿਬ ਨੇ ਇਹ ਦੇਖਣਾ ਹੁੰਦਾ, ਜੇ ਜਦ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰ ਲੂ, ਫਿਰ ਕੀ ਹੋ ਗਿਆ?
ਉਹ ਲਾਇਆ ਨਹੀਂ ਨਾ।
ਜਦੋਂ ਮੈਂ ਆਇਆ ਸੀ ਸਰ, ਸਰ, ਜਦੋਂ ਮੈਂ ਆਇਆ ਸੀਗਾ, ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜ੍ਹਾ ਆਇਆ ਕਿ ਮੈਨੂੰ ਐਮਐਲਏ ਬਣਾਇਓ, ਮੈਨੂੰ ਮੰਤਰੀ ਬਣਾਇਓ, ਮੈਨੂੰ ਆਹ ਅਹੁਦਾ ਦਿਓ, ਮੈਨੂੰ ਫਲਾਨਾ। ਸਰ, ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ। ਚਲੋ, ਪਾਰਟੀ ਨੇ ਮੌਕਾ ਦਿੱਤਾ, ਐਮਐਲਏ ਬਣ ਗਏ, ਪਾਰਟੀ ਨੇ ਮੌਕਾ ਦਿੱਤਾ ਤੇ ਮੁੜ ਕੇ ਜਿਹੜਾ ਮਿਨਿਸਟਰ ਬਣ ਗਏ।
ਪਰ ਧਾਲੀਵਾਲ ਸਾਹਿਬ, ਹੋਰ ਤਾਂ ਕਿਸੇ ਨੂੰ ਬਣਾਇਆ ਹੀ ਨਹੀਂ ਹੈ ਕਿ ਸੰਜੀਵ ਅਰੋੜਾ ਤਾਂ ਪਹਿਲਾਂ ਹੀ ਤੈਅ ਸੀ।
ਉਹ ਬਣਾ ਦੇਣਗੇ, ਐਡੀ ਕਿਹੜੀ ਗੱਲ ਆ, ਬਣਾ ਦੇਣਗੇ, ਕੋਈ ਗੱਲ ਨਹੀਂ, ਤੂੰ ਘਬਰਾ।
ਐਕਸਪੈਂਸ਼ਨ ਥੋੜ੍ਹੀ ਹੁੰਦੀ ਰਹੇ।
ਕੋਈ ਗੱਲ ਨਹੀਂ, ਮੈਨੂੰ ਥੋੜ੍ਹਾ ਬਣਾਉਣਾ, ਕਰਨਗੇ ਆਪਣਾ, ਪਾਰਟੀ ਆਪੇ ਸੋਚੂਗੀ ਤੇ ਚੀਫ ਮਿਨਿਸਟਰ ਸਾਹਿਬ ਨੇ ਸੋਚਣਾ।
ਸਾਹਿਬ, ਸਵਾਲ ਇਸ ਕਰਕੇ ਹੈ, ਇਸ ਤੋਂ ਪਹਿਲਾਂ ਦੇਖੋ, ਤੁਸੀਂ ਵੀ ਕੈਬਨਿਟ ਦੇ ਵਿੱਚ ਲੰਮਾ ਸਮਾਂ ਰਹੇ ਹੋ, ਬਹੁਤ ਸਾਰੇ ਤੁਹਾਡੇ ਸਾਥੀ ਬਾਹਰ ਦਾ ਰਸਤਾ ਦਿਖਾਇਆ, ਉਹਨਾਂ ਦੇ ਵਿੱਚੋਂ ਨਾਮ ਚਲੋ ਮੈਂ ਹੁਣ ਕਿਸੇ ਦਾ ਨਹੀਂ ਲੈਣਾ ਚਾਹਾਂਗਾ। ਜਦੋਂ ਕੋਈ ਕੈਬਨਿਟ ਚੋਂ ਬਾਹਰ ਜਾਂਦਾ, ਕਿਤੇ ਨਾ ਕਿਤੇ ਸਵਾਲ ਉਸ ਦੀ ਕਾਰਗੁਜ਼ਾਰੀ ਨੂੰ ਲੈ ਕੇ, ਉਸ ਦੇ ਕਰੈਕਟਰ ਨੂੰ ਲੈ ਕੇ ਉੱਠੇ ਆ। ਤੁਹਾਨੂੰ ਇਸ ਵਕਤ ਬਾਹਰ ਦਾ ਰਸਤਾ ਕਹਿ ਲਈਏ, ਤੁਸੀਂ ਆਪਣੀ ਭਾਸ਼ਾ ਚੋਂ ਉਹਨੂੰ ਅਸਤੀਫਾ ਕਹਿ ਲਓ, ਸਵਾਲ ਇਸ ਕਰਕੇ
ਤੁਹਾਡਾ ਗੁਨਾਹ ਸੀ।
ਸਰ, ਮੈਂ ਖੁੱਲ੍ਹੀ ਕਿਤਾਬ ਦੀ ਤਰ੍ਹਾਂ, ਮੇਰੀ ਕਾਰਗੁਜ਼ਾਰੀ ਜਿਹੜੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਮੈਂ 1 ਸਾਲ ਦੇ ਵਿੱਚ 11,000 ਏਕੜ ਜ਼ਮੀਨ ਛਡਾਈ, ਮੈਂ ਪਹਿਲਾਂ ਦੱਸਤਾ ਤੁਹਾਨੂੰ। ਮੇਰੀ ਕਾਰਗੁਜ਼ਾਰੀ ਆ, 2 ਸਾਲ ਦਾ ਮੇਰਾ ਰਿਕਾਰਡ ਚੈੱਕ ਕਰੋ, ਮੈਂ ਐਨਆਰਆਈ ਦੇ ਕਿੰਨੇ ਕੇਸ ਹੱਲ ਕੀਤੇ।
ਪਰ ਉਸ ਤੋਂ ਬਾਅਦ ਹੀ
ਇਸ ਕਰਕੇ ਕੋਈ ਗੱਲ, ਫਿਰ ਕੀ ਹੋਇਆ?
ਨਹੀਂ, ਧਾਲੀਵਾਲ ਸਾਹਿਬ,
ਸਰ, ਮੇਰੇ ਲਈ ਇਹ ਕੋਈ ਚੀਜ਼ ਨਹੀਂ ਹੈ। ਮੇਰੇ ਲਈ ਪੰਜਾਬ ਪਹਿਲਾਂ ਹੈ। ਮੇਰੇ ਲਈ ਅਹੁਦੇ ਅਹੁਦੇ ਕੋਈ ਚੀਜ਼ ਨਹੀਂ, ਮੈਂ ਤਾਂ ਪੰਜਾਬ ਪਹਿਲਾਂ, ਪੰਜਾਬ ਬਚਣਾ ਚਾਹੀਦਾ।
ਸਾਹਿਬ, ਤੁਹਾਡੇ ਤੇ ਤਾਂ ਕੋਈ ਐਲੀਗੇਸ਼ਨ ਹੀ ਹੈ ਨਹੀਂ ਸੀਗਾ।
ਨਾ, ਨਾ।
ਜਿਨ੍ਹਾਂ ਤੇ ਐਲੀਗੇਸ਼ਨ ਸੀਗਾ, ਉਹ ਤਾਂ ਅੱਜ ਵੀ ਵਿੱਚ ਬੈਠੇ ਨੇ।
ਸਰ, ਮੈਂ ਤੇ ਸਰ ਜੀ, ਮੈਂ ਆਪਣੀ ਗੱਲ ਕਰੂੰਗਾ। ਮੇਰੇ ਮਨ ਨੂੰ ਤਸੱਲੀ ਆ ਕਿ ਪਾਰਟੀ ਨੇ ਜਿੰਨਾ ਮੈਨੂੰ ਟਾਈਮ ਦਿੱਤਾ ਕੈਬਨਿਟ ਵਾਸਤੇ, ਮੈਂ ਆਪਣਾ 100% ਦਿੱਤਾ। ਪੂਰੀ ਦੁਨੀਆ ਨੇ ਮੇਰੇ ਕੰਮ ਨੂੰ ਵੇਖਿਆ, ਪੂਰੀ ਦੁਨੀਆ ਨੇ, ਇਹ ਨਹੀਂ ਕੋਈ ਪਰਦੇ 'ਚ ਕੰਮ ਕੀਤੇ। ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ, ਪਾਰਟੀ ਨੂੰ ਪਤਾ, ਸਭ ਕੁਝ ਪਤਾ। ਹੁਣ ਵੀ ਪਾਰਟੀ ਕਿਤੇ ਹੋਰ ਡਿਊਟੀ ਲਾਊਗੀ, ਕਿਤੇ ਪਾਰਟੀ ਦੇ ਕੰਮਾਂ ਡਿਊਟੀ ਲਾ ਦੂਗੀ, ਕਿਤੇ ਲਾ ਦੂਗੀ, ਸਰ, ਉਸੇ ਤਰ੍ਹਾਂ ਹੀ।
ਅਸਤੀਫੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਪਾਰਟੀ ਦੀ ਹਾਈ ਕਮਾਂਡ ਦਾ ਕੋਈ ਫੋਨ ਆਇਆ ਤੁਹਾਨੂੰ ਕਿ ਕੋਈ ਗੱਲ?
ਉਹ ਨਾ ਨਾ, ਸਾਰਿਆਂ ਦਾ ਆਇਆ, ਕੋਈ ਗੱਲ ਨਹੀਂ, ਸਭ ਨੇ ਕਿਹਾ ਵੀ ਤਗੜੇ ਹੋ ਜਾਓ, ਤੁਹਾਨੂੰ ਹੋਰ ਕੁਝ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਦਾਂਗੇ। ਉਹ ਐਡੇ ਘਬਰਾਉਣ ਵਾਲੇ ਨਹੀਂ ਆਪਾਂ, ਤੂੰ ਘਬਰਾ ਨਾ, ਪੰਜਾਬ ਆ, ਪੰਜਾਬ ਲਈ ਲੜਨ ਆਏ ਆ। ਸਮਝ ਲੱਗੀ ਗੱਲ?
ਧਾਲੀਵਾਲ ਸਾਹਿਬ, ਤੁਸੀਂ ਤਾਂ ਇੰਨਾ ਸੈਕਰੀਫਾਈਸ ਕੀਤਾ, ਤੁਸੀਂ ਮੰਤਰੀ ਰਹਿੰਦਿਆਂ ਲੋਕ ਸਭਾ ਲੜੀ, ਤੁਸੀਂ ਉਸ ਟਾਈਮ ਤੇ ਮੰਤਰੀ ਵੀ ਸੀਗੇ ਜਦੋਂ।
ਸਰ, ਮੈਂ ਮੰਤਰੀ ਰਹਿੰਦਿਆਂ
ਇੰਨਾ ਸੈਕਰੀਫਾਈਸ ਤੁਸੀਂ ਗਿਣਾ ਹੀ ਰਹੇ ਹੋ।
ਮੰਤਰੀ ਰਹਿੰਦਿਆਂ।
ਤੁਹਾਨੂੰ ਐਡਜਸਟ ਕਰਨਾ ਕਿੱਡਾ ਕੁ
ਸੁਣੋ, ਮੈਂ ਮੰਤਰੀ ਰਹਿੰਦਿਆਂ ਲੋਕ ਸਭਾ ਲੜੀ ਪਾਰਟੀ ਦੇ ਕਹਿਣ ਤੇ, ਮੈਂ ਲੜੀ ਪੂਰੀ, 22-24 ਹਜ਼ਾਰ ਵੋਟ ਹੋਰ ਪੈ ਜਾਂਦੀ, ਆਪਾਂ ਲੋਕ ਸਭਾ ਚੱਲ ਜਾਣਾ ਹੈ। ਪਾਰਟੀ ਦਾ ਹੁਕਮ ਮੰਨਿਆ। ਮੈਂ ਅੱਜ ਤੱਕ 3 ਸਾਲਾਂ 'ਚ ਕਦੀ ਕਿਸੇ ਫਾਈਵ ਸਟਾਰ ਹੋਟਲ 'ਚ ਨਹੀਂ ਗਿਆ। ਸਮਝ ਲੱਗੀ ਗੱਲ? ਮੇਰੀ ਜ਼ਿੰਦਗੀ ਬੜੀ ਸਾਦੀ, ਵਧੀਆ, ਆਪਣੇ ਆਰਾਮ ਵਾਲੀ ਹੈ। ਮੈਂ ਕੰਮ ਕਰਨ 'ਚ ਵਿਸ਼ਵਾਸ ਰੱਖਦਾ। ਹੁਣ ਵੀ ਪਾਰਟੀ ਜਿੱਥੇ ਕੰਮ ਲਾਊਗੀ, ਤੁਹਾਨੂੰ ਫਿਰ ਕਰਕੇ ਦਿਖਾਵਾਂਗੇ। ਕੋਈ ਗੱਲ ਨਹੀਂ, ਐਡੀ ਦੀ ਵੱਡੀ ਗੱਲ, ਕੋਈ ਚੱਕਰ ਨਹੀਂ। ਪਾਰਟੀ ਦੇ ਨਾਲ ਹੈ, 24 ਘੰਟੇ ਨਾਲ ਹੈ ਸਰ, ਮਨ ਤੇ ਨਹੀਂ ਲਾਉਣ ਵਾਲੇ, ਪੰਜਾਬ ਦੇ ਨਾਲ ਹੈ, ਪੰਜਾਬ ਲਈ ਆਏ ਹਾਂ, ਆਪਣੇ ਬੱਚੇ ਛੱਡ ਕੇ ਆਏ ਉੱਥੋਂ ਸਰ। ਜਿੰਨਾ ਚਿਰ ਤੱਕ ਪੰਜਾਬ ਦੀ ਕਾਇਆ ਕਲਪ ਨਹੀਂ ਹੋਊ, ਓਨਾ ਚਿਰ ਤੱਕ ਪੰਜਾਬ ਦੇ ਵਿੱਚ ਪੰਜਾਬ ਲਈ ਜੱਦੋ-ਜਹਿਦ ਆਪਣੀ ਜਾਰੀ ਰੱਖਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ